ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਦੋ ਸਤੰਬਰ ਤੇ ਦੇਖੋ ਮੌਸਮ, ਤੇ ਟਾਈਮ ਤਕਰੀਬਨ ਹੋ ਗਿਆ ਪੰਜ ਸਾਢੇ ਕੁ ਪੰਜ ਦਾ। ਹੁਣ ਜਾ ਕੇ ਕਿਤੇ ਮੀਂਹ ਰੁਕਿਆ। ਦੇਖੋ ਉੱਦਾਂ ਆਪਣੇ ਪਾਣੀ ਦਾ ਬਚਾਅ, ਕਿਉਂਕਿ ਕੋਈ ਲਵੇ ਨਦੀ ਜਾਂ ਕੋਈ ਵੱਡੀ ਦਰਿਆ ਨਹੀਂ ਹੈਗਾ। ਜ਼ਿਲ੍ਹਾ ਬਰਨਾਲਾ। ਦੇਖੋ ਕੈਮਰਾ ਚੈੱਕ, ਇਹ ਬਹੁਤ ਵਧੀਆ ਚੀਜ਼ ਆ, ਜੇ ਲਵਾਉਣੀ ਆ ਤਾਂ ਇਹ ਸਿਰਾ ਚੀਜ਼ ਆ ਖੇਤ। ਵੈਸੇ ਤਾਂ ਚਲੋ ਇੱਥੇ ਕੌਣ ਆਉਂਦਾ, ਉੱਦਾਂ ਸੈੱਟ ਚੀਜ਼ ਹੈ, ਫੋਨ ਤੋਂ ਹੀ ਆਪਰੇਟ ਹੋ ਜਾਂਦਾ। ਦੇਖੋ ਕਾਫੀ ਬੰਦੇ ਲਾਈ ਹੋਈ। ਖੇਤ ਦਾ ਵਿਊ ਚੈੱਕ ਕਰੋ। ਆਹ ਦੇਖੋ ਮਿੱਤਰੋ, ਇੱਥੇ ਪਹਿਲਾਂ ਲੱਗੀ ਹੋਈ ਸੀ, ਬਹੁਤ ਵੱਡਾ ਦਰਖਤ ਸੀ ਤੇ ਇਹ ਪਟਾਉਣਾ ਪੈ ਗਿਆ ਕਿਉਂਕਿ ਇਹ ਬੋਰ 'ਚ ਜਾਣ ਲੱਗ ਗਿਆ ਸੀ। ਆਹ ਦੇਖੋ, ਇਹਨੇ ਫਰਸ਼ ਫੁਰਸ਼ ਪੱਟ ਤਾ ਜੀ, ਇਹਦੀਆਂ ਜੜ੍ਹਾਂ ਬਹੁਤ ਦੂਰ ਤੱਕ ਸੀ, ਇੱਥੋਂ ਵੀ ਲੀਕ ਲੂਕ ਕਰਨ ਲੱਗ ਗਿਆ ਸੀ। ਹੁਣ ਇੱਥੇ ਆਹ ਲਾਤੀ ਦਰਖਤ ਤਾਂ ਲਾਤਾ ਮਿੱਤਰੋ, ਜੇ ਇੱਕ ਪੱਟ ਤਾਂ ਕੋਈ ਨਹੀਂ, ਦੋ ਲਾਤੇ, ਇੱਕ ਉੱਪਰਾਂ ਲਾਤਾ। ਮੀਂਹ ਦੇਖ ਲਓ, ਚੂਹੇ ਦਾ ਲਾਈਵ ਕੰਮ ਦੇਖ ਲਓ, ਇੱਥੋਂ ਨਿਕਲਦਾ ਇੱਧਰ ਨੂੰ ਦੇਖ ਲਓ। ਆਹ ਦੇਖੋ, ਨੀਵੇਂ ਵਾਹਨ ਨੇ, ਇੱਧਰ ਪਾਣੀ ਵੱਟਾਂ ਦੇ ਘੁੰਮਦਾ ਕਿਉਂਕਿ ਇਹ ਵਾਹਨ ਚੱਕੇ ਹੋਏ ਨੇ। ਇੱਧਰ ਇਹ ਹਲੇ ਉੱਤੇ ਨੇ, ਇਹਨਾਂ ਦਾ ਲੇਵਲ ਉਹੀ ਆ। ਆਹ ਨੀਵੇਂ ਕਰੇ ਹੋਏ ਨੇ, ਇਸ ਕਰਕੇ ਪਾਣੀ ਖੜ ਜਾਂਦਾ। ਤੇ ਆ ਜਾਓ ਦੂਜੀ ਮੋਟਰ ਤੇ ਜਾ ਕੇ ਮਿਲਦੇ ਆ। ਕੋਈ ਮਿੱਤਰੋ, ਇੱਥੇ ਚੈੱਕ ਕਰੋ ਪਾਣੀ, ਉਹ ਤੇ ਇੱਕ ਉਹ ਥੱਲੇ ਵਾਲੀ ਜ਼ਮੀਨ ਦਾ ਲੇਵਲ ਹੀ ਹੈ ਇਹ ਵੀ। ਦੇਖੋ ਪਾਣੀ ਬਹੁਤ ਹੈ ਇੱਥੇ, ਉੱਦਾਂ ਬਚਾ, ਪਰ ਇੱਥੇ ਸਾਰਿਆਂ ਨੂੰ ਜ਼ਿਆਦਾ ਪਾਣੀ ਹੈ। ਦੇਖੋ ਆ ਵੀ ਆਪਣਾ ਹੀ ਆ, ਇਹ ਚਾਚੇ ਦਾ। ਦੇਖੋ ਕਰਾਲ ਵੀ ਭਰਤੀ, ਪਹਿਲਾਂ ਕਰਾਲ ਬਹੁਤ ਵੱਡੀ ਸੀ ਉਰੇ। ਦੇਖੋ ਬਸ ਤਿਆਰੀ 'ਚ ਹੀ ਆ, ਬੱਲੀਆਂ ਕੱਢ ਲੈਣ, ਕੱਢ ਲੂ ਹੁਣ, ਤਿਆਰੀ 'ਚ ਹੀ ਆ ਹੁਣ, ਬੱਲੀਆਂ ਨਿਕਲ ਜਾਣੀਆਂ ਨੇ। ਆ ਗਿਆ ਟਾਈਮ ਹੁਣ ਬੱਲੀਆਂ ਦਾ ਵੀ। ਆ ਮਹਾਰਾਜ ਕਿਰਪਾ ਰੱਖੇ। ਆ ਦੇਖੋ ਨੱਕਾ, ਦੇਖੋ ਮਿੱਤਰੋ, ਆ ਗਏ ਦੂਜੀ ਮੋਟਰ ਤੇ। ਤੇ ਹਵਾ ਕਰਕੇ ਥੋੜੀ ਆਵਾਜ਼ ਐਸੀ ਵੈਸੀ ਆਉਂਦੀ ਹੋਊ, ਇਗਨੋਰ ਕਰਿਓ। ਹਲੇ ਆਪਾਂ ਨਵੀਂ ਨਵੀਂ ਕਰਨ ਲੱਗੇ ਆ ਵਲੋਗਿੰਗ। ਦੇਖੋ ਆ ਉਹੀ ਜਿਹੜੀ ਆਪਾਂ ਪਿੱਛੇ ਦਿਖਾਈ ਸੀ ਤੁਹਾਨੂੰ। ਤੇ ਚੈੱਕ ਕਰੋ, ਦੇਖੋ ਪਾਣੀ ਉਦਾਂ ਬਚਾ ਬਹੁਤ। ਆ ਦੇਖੋ, ਵੱਟ ਜਮੀ ਨਹੀਂ ਦਿੰਦੀ। ਤੇ ਮੌਸਮ ਤਾਂ ਖਰਾਬ ਹੀ ਆ ਅੱਜ। ਚਲੋ ਦੇਖੋ ਇੱਧਰ ਪਾਣੀ ਬੋਝ ਕੀ ਜਾਣਾ ਪੈਣਾ। ਦੇਖੋ ਪਾਣੀ, ਆ ਵੱਟ ਆ ਜਿੱਥੇ ਮੈਂ ਜਾ ਰਿਹਾ ਤੇ ਖੇਤ ਹੀ ਕਰਤਾ ਇੱਕ ਲੈਵਲ ਹੀ। ਉਹ ਤੁਹਾਨੂੰ ਖਾਲ ਦਿਖਾਉਣੇ ਆ। ਦੇਖੋ, ਆ ਥੱਲੇ ਵਾਲੀਆਂ ਜ਼ਮੀਨਾਂ ਨੇ ਇਹ। ਆ ਕਰੋ ਮਿੱਤਰੋ ਚੈੱਕ, ਆ ਗਏ ਨੱਕੇ ਤੇ। ਦੇਖੋ ਆ ਖਾਲ ਆ, ਦੇਖੋ ਕਰਤੀ ਨਾ ਸਾਰੀ ਇੱਕ ਪਾਣੀ ਨੇ। ਇਹ ਉਹ ਧੁਰ ਤੱਕੋਂ ਲੈ ਕੇ ਨਾ, ਉਸ ਤੋਂ ਲੈ ਕੇ ਇਹ ਸਾਰੀ ਦਾ ਲੇਵਲ ਹੁਣ ਇੱਕ ਹੋਇਆ ਹੋਇਆ ਪਾਣੀ ਨਾਲ। ਵੱਟਾਂ ਵੁੱਟਾਂ ਦੇ ਤਾਂ ਉੱਤੋਂ ਦੀ ਆ ਪਾਣੀ। ਇਹ ਅੱਜ ਦਾ ਮੀਂਹ ਤੇ ਕੱਲ੍ਹ ਦਾ ਮੀਂਹ ਤੇ ਜ਼ਿਆਦਾ ਮਾਰ ਜੀ ਕਰਕੇ ਥੋੜ੍ਹੀ ਜਿਹੀ। ਚਲੋ ਲਹਿ ਤਾਂ ਜਾਣਾ ਉੱਦਾਂ, ਪਰ ਮੀਂਹ ਨਾ ਨਾ ਪਵੇ ਫੇਰ ਛੇਤੀ ਲਹਿ ਜੂ ਤੇ ਸਪਰੇਅ ਸਪਰੂ ਹੋ ਜਾਣੀ ਆ। ਕਰੋ ਚੈੱਕ। ਤੇ ਇੱਕ ਛੱਬੀ ਛੁੱਬੀ ਦਾ ਆਪਾਂ ਲਾਈ ਨਹੀਂ, ਕਿਉਂਕਿ ਮੱਕੀ ਆਪਾਂ ਬੀਜਦੇ ਨਹੀਂ, ਨਾ ਆਪਾਂ ਆਲੂ ਲਾਈਦੇ ਆ, ਜੀਰੀ ਕਣਕ ਹੀ ਲਾਈਦੀ ਆ। ਉੱਦਾਂ ਇੱਥੇ ਪਹਿਲਾਂ ਗੰਨਾ ਹੁੰਦਾ ਸੀ ਸਾਰੇ ਤੇ, ਮਿੱਲ ਬੰਦ ਹੋਣ ਕਰਕੇ ਤੂੜੀ ਵਾਲੀ ਚਲੋ ਵਾਹੁਣਾ ਪੈ ਗਿਆ ਜਿਵੇਂ ਵੀ। ਦੇਖੋ ਆ ਚਾਚੇ ਕੇ ਲਾਏ ਹੁੰਦੇ ਨੇ ਆਪਣੇ ਆਲੂ, ਉਹਨਾਂ ਦੇ ਲੱਗੀ ਹੋਈ ਆ ਛੱਬੀ। ਦੇਖੋ ਵਿਕਦੀ ਆ ਕਿਵੇਂ ਤੇ ਕਿਵੇਂ ਨਾ, ਉਹ ਵੀ ਅੱਗੇ ਤੁਹਾਨੂੰ ਦਿਖਾਵਾਂਗੇ। ਦੇਖੋ ਅੱਜ ਦੋ ਸਤੰਬਰ, ਹਵਾ ਤਾਂ ਪੂਰੀ ਚੱਲਦੀ ਆ। ਚਲੋ ਮੀਂਹ ਤੋਂ ਵਾਲੇ ਕਿਰਪਾ ਮਹਾਰਾਜ ਦੀ। ਆ ਪੂਰੀ ਸਾਫ਼ ਕਰੀ ਸੀ, ਦੇਖੋ ਖੱਪਲ ਹੀ ਖੱਪਲ ਹੋ ਗਿਆ ਫੇਰ। ਉੱਦਾਂ ਨਾ ਇਹਨੂੰ ਪਹੀ ਨਹੀਂ ਹੈਗੀ ਕੋਈ, ਆ ਖਾਲ ਹੀ ਆ ਸਿੱਧਾ। ਉਹ ਮੋਟਰ ਤੋਂ ਆਇਆ ਆਪਾਂ ਇਸ ਟਾਈਮ, ਉਹ ਵਾਲੀ ਤੋਂ। ਜੇ ਇਹਨੂੰ ਕੋਈ ਪਹੀ ਹੋਵੇ ਨਾ ਤੇ ਫਿਰ ਇਹਦੀ ਸਫਾਈ ਜ਼ਿਆਦਾ ਹੋਵੇ। ਹੁਣ ਇਹ ਜਮੀ ਵਿਚਾਲੇ ਆ ਸੈਂਟਰ ਤੇ, ਇਸ ਕਰਕੇ ਇੱਥੇ ਕੋਈ ਰਾਹ ਨਹੀਂ ਹੈਗਾ, ਬਸ ਆਹ ਖਾਲ ਹੀ ਆ। ਤੇ ਚਲੋ ਮਿੱਤਰੋ, ਅੱਜ ਦੇ ਚ ਇੰਨਾ ਹੀ, ਅੱਗੇ ਆਇਆ ਕਰ।